ਹੜ੍ਹ ਪੀੜਤਾਂ ਦੀ ਮਦਦ ਲਈ ਅੰਮ੍ਰਿਤਸਰ ਪੁਲਿਸ ਨੇ ਵੱਲੋਂ ਫਲੋ ਵਰਤਾਉ ਪ੍ਰਲਾ ਕੀਤਾ ਗਿਆ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੂਲਰ ਜੀ ਦੀ ਅਗਵਾਈ ਤੇ ਹੇਠ ਟ੍ਰੈਫਿਕ ਪੁਲਿਸ ਫਿੰਗਰ ਤੇ ਸਮਾਜ ਸੇਵੀ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਜਨਾਲਾ ਤੇ ਰਮਦਾਸ ਖੇਤਰ ਦੀ ਪੀੜਤ ਲੋਕਾਂ ਲਈ ਰਾਹਤ ਸਮਗਰੀ ਭੇਜੀ ਗਈ ਇਸ ਮੌਕੇ ਗੱਲਬਾਤ ਕਰਦੇ ਕਮਿਸ਼ਨਰ ਨੇ ਦੱਸਿਆ ਕਿ ਟ੍ਰੈਫਿਕ ਪੁਲਿਸ ਵੱਲੋਂ ਇੱਕ ਛੋਟਾ ਪਰ ਮਹੱਤਵਪੂਰਨ ਯਤਨ ਹੈ ਜਿਸ ਦੇ ਵਿੱਚ ਲੋੜਪੰਤ ਲੋਕਾਂ ਲਈ ਪਾਣੀ ਬਰੈਡ ਬਿਸਕਟ ਮੁਰੱਬਾ ਤੇ ਹੋਰ ਖਾਣ ਪੀਣ ਦੀਆਂ ਚੀਜ਼ਾਂ भेजियां ਜਾ ਰਹੀਆਂ ਨੇ ਹਾਂਜੀ ਸਰ ਅੰਮ੍ਰਿਤਸਰ ਡਿਸਟ੍ਰਿਕਟ ਦੇ ਜਿਹੜੇ ਬਾਰਡਰ ਦੇ ਸਾਡੇ ਪਿੰਡ ਨੇ ਸਪੈਸ਼ਲੀ ਰਾਵੀ ਦੇ ਕੰਡੇ ਉੱਥੇ ਕਾਫੀ ਫਲੱਡਸ ਨਾਲ ਨੁਕਸਾਨ ਹੋਇਆ ਪਰਮਾਤਮਾ ਦੇ ਅਰਦਾਸ ਕਰਦੇ ਹਾਂ ਕਿ ਸਾਰਿਆਂ ਦੀ ਸੇਤਿਆਬੀ ਰਹੇ ਔਰ ਸਾਰੇ ਪਰਿਵਾਰਾਂ ਨੂੰ ਬਲ ਬਖਸ਼ਣ ਕਿ ਉਹ ਆਪਣਾ ਆਪਣ ਨੂੰ ਸੰਭਾਲ ਸਕਣ ਪਰਿਵਾਰਾਂ ਨੂੰ ਸੰਭਾਲ ਸਕਣ ਪੰਜਾਬ ਗਵਰਨਮੈਂਟ ਵੱਲੋਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਔਰ ਪੁਲਿਸ ਵੱਲੋਂ ਰਾਹਤ ਦੇ ਜਿਹੜੇ ਕੰਮ ਨੇ ਉਹ ਕੀਤੇ ਜਾ ਰਹੇ ਨੇ ਉਹਦੇ ਚ ਇਹ ਬਹੁਤ ਤਿਲਫੁੱਲ ਭੇਟਾ ਜਿਹੜੀ ਹੈ ਕਮਿਸ਼ਨਰ ਪੁਲਿਸ ਅਮਰਸਰ ਦੇ ਸਪੈਸ਼ਲ ਟ੍ਰੈਫਿਕ ਦੇ ਸਾਡੇ ਸਾਰੇ ਮੁਲਾਜ਼ਮ ਤੇ ਆਫਿਸਰਸ ਇਹਨਾਂ ਵੱਲੋਂ ਡਰਾਈ ਰਾਸ਼ਨ ਜਿਹਦੇ ਵਿੱਚ ਅਲੱਗ-ਅਲੱਗ ਚੀਜ਼ਾਂ ਨੇ ਜਿਵੇਂ ਬਿਸਕਟ ਨੇ ਰਸਕ ਨੇ ਬ੍ਰੈਡ ਨੇ ਪਾਣੀ ਹੈ ਔਰ ਇਹਦੇ ਦੋ ਕੈਂਟਰ ਜਿਹੜੇ ਆ ਅਚਾਰ ਮਰਬੇ ਕਾਫੀ ਚੀਜ਼ਾਂ ਜਿਹੜੀਆਂ ਲੋਕਾਂ ਦੇ ਕੰਮ ਆ ਸਕਦੀਆਂ ਉਹ ਬੜੇ ਸੋਝੋ ਜੀ ਨਾ ਇਕੱਠੀਆਂ ਕੀਤੀਆਂ ਗਈਆਂ ਮੈਡੀਸਿਨਸ ਵੀ ਨੇ ਔਰ ਇਸ ਤੋਂ ਇਲਾਵਾ ਜਿਹੜੇ ਕੱਚੂ ਆਛਾ ਔਰ ਜਿਹੜੀਆਂ ਆਟੋ ਮਾਸ ਮਸਕੀਟੋ ਰੈਪੈਲੈਂਟ ਜਿਹੜੀਆਂ ਚੀਜ਼ਾਂ ਦੀ ਮਾਚਸ ਕੈਂਡਲਸ ਇਹ ਸਾਰੀਆਂ ਚੀਜ਼ਾਂ ਜੋ ਲੋਕਾਂ ਦੇ ਕੰਮ ਆ ਸਕਦੀਆਂ ਤੇ ਉਹਨਾਂ ਤੱਕ ਪਹੁੰਚਾਈਆਂ ਜਾ ਸਕਦੀਆਂ ਚਾਹੇ 에ਅਰ ਡਰਾਪਿੰਗ ਹੋਵੇ ਚਾਹੇ ਕਿਸੇ ਨਾਲ ਔਰ ਉਹ ਇਕੱਠਾ ਕਰਨ ਦਾ ਇੱਕ ਛੋਟਾ ਜਿਹਾ ਉਪਰਾਲਾ ਹੈ ਔਰ ਇਹਦੇ ਚ ਮੈਂ ਸਾਰੇ ਆਪਣੀ ਟੀਮ ਨੂੰ ਮੁਬਾਰਕਬਾਦ ਦਿੰਨਾ ਜੇ ਜਗਜੀਤ ਵਾਲੀਆ ਜੀ ਸਾਡੇ ਡੀਸੀਪੀ ਸਾਹਿਬ ਮੈਡਮ ਅਮਨਦੀਪ ਸਾਡੇ ਏਡੀਸੀਪੀ ਟ੍ਰੈਫਿਕ ਰਿਸ਼ਭ ਕੋਲਾ ਜੀ ਔਰ ਸਾਰਾ ਟ੍ਰੈਫਿਕ ਸਟਾਫ ਤੇ ਆਫੀਸਰਸ ਔਰ ਸਾਡੀਆਂ ਸਪਾਸ ਸਰਵੇ ਸੰਸਥਾ ਮੇ ਜਿਹੜੇ ਸਾਡੇ ਮੋਤਪੁਰ ਨੇ ਉਹਨਾਂ ਨੇ ਵੀ ਇਹ ਚ ਯੋਗਦਾਨ ਪਾਇਆ ਸੋ ਇਹ ਇੱਕ ਜਿਹੜਾ ਰੀਲੀਫ ਮੇਜਰ ਹੈ ਇਹ ਪਹਿਲ ਕਦਮੀ ਹੈ ਇੱਕ ਪਹਿਲੀ ਇਸ ਤੋਂ ਇਲਾਵਾ ਵੀ ਅਸੀਂ ਅਰਦਾਸ ਤੋਂ ਇਲਾਵਾ ਉਨਾਲ ਸਾਡੇ ਭੈਣ ਭਰਾਵਾਂ ਵਾਸਤੇ ਜੋ ਵੀ ਕਰ ਸਕਦੇ ਆ ਅੱਗੇ ਵੀ ਕਰਦੇ ਆ